ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੁੱਖ dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਇੱਕੋ ਇੱਕੋ ਹੀ ਝੋਟੀ ਦਿਖਾਉਣੀ, ਚੰਗੀ ਟੌਪ ਕਲਾਸ ਝੋਟੀ ਸੂਈ ਸਵਾਈ। ਬਾਕੀ ਆਜੋ ਕਰਦੇ ਆਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਇਹਦੀ ਸਾਰੀ ਡਿਟੇਲ। ਹਾਂਜੀ ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ?
ਵਧੀਆ ਪੁੱਤਰ ਓਏ।
ਅੱਜ ਫਿਰ ਮੈਂ ਹੀ ਕਰਤੀ ਤਿਆਰ।
ਮੈਂ ਅੱਜ ਮੈਂ ਹੀ ਤਿਆਰ, ਮੈਂ ਵੀਡੀਓ ਬਣਾਈ ਹੈ ਅੱਜ।
ਅੱਜ ਵੀਰ ਭਰਾ ਬੜੇ ਕਹਿਣ ਦੇ ਪਾਪੇ ਦੇ ਤੂੰ ਸ਼ੋਰਟ ਸ਼ੂਟ ਪਾਏ ਤੇ ਵੀਡੀਓ ਮੈਂ ਦੀ ਕਦੋਂ ਪਾਉਣੀ ਆ?
ਹਾਂਜੀ, ਆ ਮੈਂ ਅੱਜ ਪਾਤੀ ਹੈ, ਮੈਂ ਕਿਹਾ ਚਲੋ ਬਈ ਹੋ।
ਹਾਂਜੀ, ਤੇ ਤੇ ਮਹੀਂ ਥੱਲੇ ਸੂਈ ਆ?
ਹਾਂਜੀ, ਮੈਂ ਹੀ ਸੂਈ ਜੇ, ਮਗਰ ਕੱਟੀ ਜੇ, ਸੂਆ ਦੂਜਾ ਜੇ ਜੀ, ਤੇ ਦੁੱਧ ਜੇ ਬਾਰਾਂ ਲੀਟਰ ਪੱਕਾ ਚਮਾਵਾ।
ਸੂਆ? ਹਾਂਜੀ, ਬਾਰਾਂ ਲੀਟਰ ਪੱਕਾ ਚੋ ਕੇ ਦੇਂਗਾ?
ਹਾਂ, ਚਮਾਵਾ ਬਾਰਾਂ ਲੀਟਰ, ਝੱਗਵਾਲ ਪਾ ਕੇ ਬਾਅਦ ਤੇਰਾਂ ਕਰ ਲਓ।
ਸਿੰਗੀ ਸੁੰਗੀ ਕੱਟੀ ਦੀ ਚੈੱਕ ਕਰ।
ਸਿੰਗੀ ਵੇਖੋ, ਮੈਂ ਸ਼ੀਸ਼ ਐ ਰੁਪਈਏ ਵਰਗੀ ਗੋਲ।
ਹਾਂਜੀ ਹਾਂਜੀ, ਤੇ ਝੋਟੀ ਛਿੱਗੀ ਹੈ ਜੇ?
ਹਾਂਜੀ, ਛਿੱਗੀ ਮਾਰੇ ਮੂੰਹ ਦੀ।
ਹਾਂਜੀ, ਖੋਲ ਮਾੜੀ ਜੀ ਵਿਖਾਈਏ ਵੀਰਾਂ ਭਰਾਵਾਂ ਨੂੰ। ਥਣ ਲੇਵੇ ਦੀ ਤੁਹਾਨੂੰ ਚੈੱਕ ਕਰਾਉਣੇ, ਸਾਫ ਲੇਵੇ ਦੀ ਵੇਖੋ, ਪਲੀ ਜਿਹੜੀ ਵੱਡੀ ਝੋਟੀ ਆ।
ਇਹ ਲਓ ਜੀ, ਇਹ ਲਓ ਮਹਾਰਾਜ ਜੀ। ਆ ਇਹ ਮਗਰ ਕੱਟੀ ਆ ਜੀ, ਮੋਹਰਾ ਨਸਲ ਦੀ।
ਮਗਰ ਕੀ ਇਹਦੇ? ਹਾਂਜੀ, ਮੋਹਰਾ ਨਸਲ ਦੀ, ਸਾਫ ਸਾਫ ਚੱਡੇ ਦੀ, ਸਾਫ ਲੇਵੇ ਦੀ ਵੇਖੋ, ਕੱਦ ਕਾਠ ਵਾਲੀ ਝੋਟੀ ਆ।
ਹਾਂਜੀ, ਸਾਫ ਬਿਲਕੁਲ। ਹਾਂਜੀ,
ਬਾਬਾ ਦੁੱਧ ਚੌਦਾਂ ਲੀਟਰ ਕੱਟੀ ਪਾ ਜਾਏਗੀ,
ਵੇਖੋ ਜੀ,
ਚੌਦਾਂ ਪਾਉਂਦੀ ਤੇ ਪੰਦਰਾਂ ਪਾਉਂਦੀ, ਬਾਰਾਂ ਲੀਟਰ ਜਿਹੜਾ ਮੌਜੂਦ ਦੁੱਧ ਆ।
ਮੌਜੂਦਾ ਦੁੱਧ। ਹਾਂਜੀ,
ਹਾਂਜੀ, ਚੰਗੀ ਝੋਟੀ, ਸੋਹਣੀ ਸੁਨੱਖੀ, ਲੈ ਜਾ ਮਾੜੀ ਜਿਹੀ ਲੰਮੀ ਮਾੜੀ ਜਿਹੀ ਕੱਟੀ ਕੁੱਟੀ ਖੋਨੇ, ਲੇਵੇ ਲੂਵੇ ਦੀ ਸਾਫ ਸੁਥਰੀ ਆ ਤੇ ਬਾਰਾਂ ਲੀਟਰ ਮੌਜੂਦਾ ਦੁੱਧ ਆ।
ਲਓ ਜੀ। ਹਾਂਜੀ, ਦੁੱਧ ਜੀ ਆ ਲਓ, ਕੱਟੀ ਜੇ ਲਾਗੋ।
ਆਹ ਮਗੜੇ ਤੇ ਕੱਟੀ ਜੇ, ਪਰ ਸਾਫ ਲੇਵੇ ਦੀ ਵੇਖੋ, ਵੇਖੋ ਥਣ ਥੁਣ ਵੇਖੋ ਇਹਦਾ, ਬਹੁਤ ਹੀ ਜ਼ਿਆਦਾ ਚੰਗਾ।
ਹਾਂ,
ਲੈ ਘੁਮਾ ਲਿਆ ਇਹਨੂੰ, ਕੋਈ ਨਹੀਂ, ਲੈ ਲਾ ਘੁਮਾ ਲਾ। ਪਾਪਾ ਚਵਾਈ ਸਵੇਰੇ ਕਿੰਨੇ ਕੁ ਵਜੇ ਦੀ ਆ?
ਸਵੇਰੇ ਪੰਜ ਵਜੇ ਚਵਾਈ ਹੈ ਜੀ,
ਪੰਜ ਵਜੇ ਦੀ ਚਵਾਈ, ਕੋਈ ਦੋ ਟਾਈਮ ਆਣ ਕੇ ਚੋਲੇ, ਬਾਰਾਂ ਲੀਟਰ ਕੱਟੀ ਕੋ ਦੁੱਧ,
ਬਾਰਾਂ ਦੋ, ਹਾਂ, ਦੋ ਟਾਈਮ ਤਿੰਨ ਟਾਈਮ ਚੋਏ, ਕੋਈ ਕੋਈ ਟਾਈਮ ਨਹੀਂ।
ਬਾਰਾਂ ਲੀਟਰ ਦੁੱਧ ਆ। ਬੇਲ ਦੀ ਬੜੀ ਲੰਮੀ ਆ ਬੇਲ।
ਹਾਂਜੀ, ਬੇਲ ਬਹੁਤ ਲੰਮੀ ਹੈ ਜੀ, ਸਾਫ ਸੁਥਰੀ ਹੈ ਜੀ।
ਹਾਂਜੀ, ਸਾਫ ਆ। ਤੁਹਾਨੂੰ ਲਾਗੋ ਫੇਰ ਇੱਕ ਵਾਰੀ ਚੈੱਕ ਕਰਾ ਦਿੰਦੇ, ਥੋੜੀ ਜਿਹੀ ਡਰਦੀ ਡਰਦੀ ਝੋਟੀ ਪਾਪਾ। ਵੇਖੋ ਥਣ ਚੱਡਾ, ਸਾਫ ਲੇਵੇ ਦੀ ਆ, ਸਿੰਗੀ ਸੁੰਗੀ ਚੈੱਕ ਕਰੋ।
ਚਲੋ ਆਪਣਾ ਕਰ ਮਾਲੀਏ ਕਰੋ ਜਾ।
ਆਹ ਵੇਖੋ, ਬੈਕ ਆਉਂਦੀ ਪੂਰੀ ਬੈਕ ਆ ਝੋਟੀ। ਪਾਪਾ ਡਰਦੀ ਥੋੜੀ ਜਿਹੀ ਹਨਾ।
ਓਏ, ਇਹ ਨਾ ਡਰ ਬੱਚਾ ਡਰਦਾ ਡੰਗਣ। ਵੇਖੋ ਜੀ।
ਆ ਥਣ ਵੇਖੋ ਕਿਹੜਾ ਚੰਗਾ ਲੱਗਾ, ਸਿੰਗੀ ਸੁੰਗੀ ਬਹੁਤ ਆ, ਜ਼ਿਆਦਾ ਚੰਗੀ ਹੈ ਵੇਖੋ, ਕੁੰਡੀ ਸਿੰਗੀ ਆ।
ਹਾਂਜੀ,
ਪਾਪਾ ਦੁੱਧ ਕਿੰਨਾ ਤਿਆਰ ਆ? ਬਾਰਾਂ ਲੀਟਰ ਤਿਆਰ ਆ, ਸਾਫ ਆ, ਬਿਲਕੁਲ ਸਾਫ ਝੋਟੀ ਆ।
ਬਾਰਾਂ ਲੀਟਰ ਤਿਆਰ, ਸਾਫ ਸੁਥਰੀ।
ਘਰ ਰੱਖਣ ਵਾਲੇ ਨੂੰ ਬਹੁਤ ਝੋਟੀ ਚੰਗੀ ਆ।
ਹਾਂਜੀ
ਵੇਖੋ ਵੇਖੋ ਥਣ ਚੱਡਾ ਚੈੱਕ ਕਰੋ ਪਾਪਾ, ਚੰਗਾ ਹਨਾ, ਸੁਥਰੀ ਝੋਟੀ ਆ, ਸੁਥਰੀ ਝੋਟੀ ਆ।
ਹਾਂਜੀ ਹਾਂਜੀ।
ਵੇਖੋ ਥਣ ਥੁਣ। ਤੇ ਮੁੱਲ ਕੀ ਕਰਨਾ ਇਹਦਾ ਜਾਇਜ਼ ਜਿਹੜਾ?
ਮੁੱਲ ਕਰਨਾ ਜੀ ਇੱਕ ਦਸ ਦੇਣੀ ਆ ਜੀ ਇਹ ਅਠਾਨਵੇਂ ਹਜ਼ਾਰ ਦੀ।
ਬਸ ਦੇਣ ਛੋੜ ਛੱਪਾ ਕਰ ਦੇਗਾ।
ਛੋੜ ਛੱਪਾ ਹੋ ਗਿਆ ਵਿੱਚੇ ਸਭ ਕੁਝ ਜੀ,
ਹਾਂਜੀ, ਚੰਗੀ ਆ, ਕੋਈ ਵੇਚਣ ਵਾਲਾ ਵੀਰ ਵੀ ਲੈ। ਸੋਹਣੀ ਝੋਟੀ, ਵੱਡੀ ਆ, ਮੇਨ ਗੱਲ ਹੈ ਵੱਡੀ ਆ।
ਲੈ ਸਕਦਾ। ਹਾਂਜੀ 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 ਹਾਂਜੀ।
ਤੇ ਜਾਇਜ਼ ਮੁੱਲ ਕੀਤਾ ਤੇਰਾ।
ਮੈਂ ਜਾਇਜ਼ ਮੁੱਲ, ਮੈਂ ਇੱਕ ਦਸ ਮੰਗ ਲਾ ਪੰਜ, ਮੈਂ ਦੇਣੀ ਅਠਾਨਵੇਂ ਹਜ਼ਾਰ ਦੀ ਆ।
ਤੇ ਕੱਟੀ ਮਗਰ ਜਿਹੜੀ ਕੱਟੀ,
ਮਗਰ ਕੱਟੀ ਮਾਂ ਵੇਖੋ, ਮੋਹਰਾ ਨਸਲ ਕੱਟੀ।
ਕੱਟੀ ਆ ਮਗਰ ਚੰਗੀ ਆ ਜਿਹਨੂੰ ਆਂਦੇ ਕੱਟੀ ਵੀ।
ਹਾਂ, ਦੋ ਥਣ ਛੱਡੀ ਦੇ ਨੋਨੂੰ ਵੀ।
ਪਾਪਾ ਜੇ ਮਹੀਂ ਥੱਲੇ ਦੁੱਧ ਹੈਗਾ ਤੇ ਬੱਚਾ ਪਲਦਾ ਨਹੀਂ ਉਦਾਂ।
ਹਾਂ, ਵੇਖੋ ਦੁੱਧ ਹੈ ਤੇ ਬੱਚਾ ਪਲਿਆ ਨਾ।
ਹਾਂ, ਇਹ ਗੱਲ ਹੈਗੀ ਆ।
ਹਾਂ,
ਕੋਈ ਇੱਥੇ ਆਏ ਆਪਣੀ ਤਸੱਲੀ ਕਰਕੇ, ਜਿਹੜੀ ਗੱਲ ਹੈ ਤਸੱਲਾ ਕਰਕੇ ਦਿਆਂਗੇ।
ਥੱਲਾ ਕਰਕੇ ਦਿਆਂਗੇ ਮੱਝ। ਹਾਂਜੀ,
ਹਾਂ ਪਾਪਾ ਇਹਨੂੰ ਚੈੱਕ ਕਰ, ਮਾੜੀ ਫੇਸ ਹੋਗਾ ਆਪਣਾ।
ਲਓ ਜੀ।
ਤੇ ਪਰ ਆਪਾਂ ਤਸੱਲਾ ਕਰਕੇ ਦਿਆਂਗੇ।
ਬਿਲਕੁਲ ਜੀ ਬਿਲਕੁਲ। ਦੋ ਟਾਈਮ ਤਿੰਨ ਟਾਈਮ ਚੋਵੇ ਭਾਵੇਂ, ਲਾਮਾ ਲੈਣਾ ਹੀ ਨਹੀਂ ਕਿਸੇ ਕੋਲ।
ਸਾਫ ਆ, ਇਹ 'ਚ ਇਹ 'ਚ ਕੋਈ ਲਾਮਾ ਨਹੀਂ ਪਾਪਾ ਜਿਹੜੀ ਗੱਲ। ਹਾਂ, ਜਿਹੜੀ ਗੱਲ ਆ ਸਾਫ ਸੁਥਰਾ ਕੰਮ।
ਹਾਂਜੀ, ਸੁਥਰੀ ਕੰਮ, ਬਿਲਕੁਲ ਸਾਫ ਸੁਥਰਾ ਕੰਮ ਹੈ।
ਹਾਂਜੀ
ਇੱਕ ਡੰਗਰ ਲਿਆਉਣਾ, ਇੱਕ ਵੇਚਣਾ, ਸਾਫ ਸੁਥਰਾ।
ਹਾਂਜੀ, ਵਧੀਆ ਪਾਪਾ ਤੇਰਾ ਕੰਮ ਆ ਸਾਫ ਸੁਥਰਾ, ਤੇ ਪਰ ਤੂੰ ਡੰਗਰ ਲਿਆਉਣਾ ਚੰਗਾ ਕੱਢ।
ਹਾਂਜੀ, ਚੰਗਾ ਲਿਆਉਣਾ ਬਸ, ਡੰਗਰ ਚੰਗਾ ਲਿਆਉਣਾ, ਗਾਂ ਵੀ ਲਿਆਵਾਂਗੇ, ਚੰਗੀ ਲਿਆਵਾਂਗੇ
ਹੁਣ ਮਾਲ ਆਇਆ ਕਰੇਗਾ ਲਗਾਤਾਰ।
ਲਗਾਤਾਰ। ਹੁਣ ਇੱਕ ਆਈ ਹੈ ਉਹ ਪਰਸੋਂ, ਉਹ ਵੀ ਵਿਕ ਗਈ ਹੈ।
ਹਾਂ, ਉਹ ਪਾਪਾ ਮੈਂ ਤੇਰਾ ਸ਼ੋਰਟ ਹੀ ਪਾਇਆ ਮੇਰੇ ਸਾਹ ਵੀ।
ਹਾਂ, ਉਹ ਉਹ ਵੀ ਉਦੋਂ ਦੀ ਵਿਕ ਗਈ ਹੈ।
ਹਾਂ, ਮਾਲ ਤੂੰ ਲਿਆਉਣਾ ਚੰਗਾ ਤੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਵੀ ਪਾਪਾ ਵੀਡੀਓ ਪਤਾ ਨਹੀਂ ਕਿਉਂ ਨਹੀਂ ਪਾਉਂਦਾ।
ਹਾਂਜੀ, ਅੱਜ ਮੈਂ ਪਾਈ, ਮੈਂ ਕਿਹਾ ਅੱਜ ਮੁੰਡੇ ਨੂੰ ਸੰਗਰਾਂਦ ਦਾ ਦਿਹਾੜਾ ਆ, ਸੰਗਰਾਂਦ ਮਨਾਈ ਜਾਏਗੀ ਆਪੇ ਕਿਤੇ ਨਾ ਕਿਤੇ।
ਅੱਜ ਦੇ ਦੇਈਂ, ਜੇ ਦੇਈਂ, ਜੇ ਕੋਈ ਮੁੱਲ ਜੇ
ਦੇ ਦੇਣਗੇ ਅੱਜ ਜੋ ਕੋਈ ਆਏਗਾ ਭੈਣ ਭਰਾ ਤੇ ਦਿਆਂਗੇ ਉਹਨੂੰ ਤਾਂ ਦੇ ਦਿਆਂਗੇ, ਹੋਰ ਪੰਜ ਸੌ ਮਾਨ ਕਰ ਦਿਆਂਗੇ ਯਾਰ।
ਜੇ ਕੋਈ ਮਾਨ ਤਾਨ ਨਾ ਮੰਗੇਗਾ ਦੇ ਦੀਂ ਯਾਰ, ਦੇ ਦੀ, ਮੋੜੀ ਨਾ, ਤੈਨੂੰ ਮੈਂ ਦੱਸਾਂ ਅੱਜ।
ਹਾਂ, ਉਹ ਯਾਰ ਅਸਾਂ ਕਿਉਂ ਮੋੜਨਾ, ਜੇ ਲਾਈਆਂ ਤੇ ਤੋੜ ਨਿਭਾਵਾਂਗੇ, ਮੋੜਨੀਆਂ ਕਿਉਂ ਨੇ?
ਹਾਂ ਹਾਂਜੀ, ਜਿਹੜੀ ਗੱਲ ਆ ਜੇ ਮੁੱਲ ਤੇਰਾ ਜਾਇਜ਼ ਆ, ਕੋਈ ਵੇਚਣ ਵਾਲਾ ਵੀ ਲੈ ਜੇ, ਨਜ਼ਾਰੇ ਲਊਗਾ ਜਿਹੜਾ ਲੈ ਜੂਗਾ।
ਹਾਂਜੀ ਹਾਂਜੀ, ਮੈਂ ਨਜ਼ਾਰੇ ਲਏ, ਨਜ਼ਾਰੇ ਲੁੱਟ, ਪੈਸਾ ਸੁੱਟ ਜਮਾ, ਪੈਸਾ ਸੁੱਟ, ਤਮਾਸ਼ਾ ਵੇਖ, ਜੋ ਮਰਜ਼ੀ ਕਰੋ।
ਪਾਪਾ ਤੈਨੂੰ ਯਾਦ ਕਰੇ। ਮੇਰੀ ਗੱਲ ਸੁਣ ਪਾਪਾ,
ਮੈਂ ਬੜੀ ਮੇਰੇ ਟਾਪ ਦੀ ਹੈ ਜੀ।
ਪਾਪਾ ਪਾਪਾ ਮੇਰੀ ਗੱਲ ਸੁਣ, ਜੇ ਤੂੰ ਕਿਸੇ ਨੂੰ ਦੇਵੇਂਗਾ ਤੈਨੂੰ ਕੋਈ ਸੀਸਾਂ ਦੇਗਾ ਵਧੀਆ ਪਾਪੇ ਨੇ ਸਾਨੂੰ ਮੈਂ
ਉਹ ਸੀਸਾ ਦੇਗਾ, ਨਾਲ ਗਾਲ ਵੀ ਕੱਢ ਸਕਦਾ ਪਾਗਲਾ, ਤੂੰ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ ਓਏ?
ਇਹ ਤੇਰੀ ਇਹ ਗੱਲ ਤੇਰੀ ਸਹੀ ਹੈ ਵੈਸੇ, ਪਰ ਜੇ ਚੰਗੀ ਨਿਕਲੀ ਗਾਲ ਤੈਨੂੰ ਕਿਉਂ ਫਿਰ
ਫੇਰ ਫੇਰ ਤੇ ਸੀਸਾ ਦੇਣੀਆਂ ਨੇ ਵੀ ਪਾਪਾ ਜਿਉਂਦਾ ਰਹੋ, ਤੇਰੀ ਮੱਝ ਬਹੁਤ ਚੰਗੀ ਹੈ,
ਪਾਪ ਪਾਪੇ ਪਾਪੇ ਨੇ ਫਿਰ ਪਾਪੇ ਨੇ ਉਹਨੂੰ ਕਹਿਣਾ ਫਿਰ ਹੋਰ ਮੈਂ ਲਿਆ ਕੇ ਦੇ।
ਬਹੁਤ ਸਾਫ ਸੁਥਰੀ ਚੁਆਈ ਹੈ ਇਹਦੀ।
ਹਾਂਜੀ, ਸੋਹਣੀ ਝੋਟੀ ਹੈ ਪਾਪਾ, ਚ ਕੋਈ ਸ਼ੱਕ ਨਹੀਂ ਹੈਗਾ ਜਿਹੜੀ।
ਬਿਲਕੁਲ ਬਿਲਕੁਲ।
ਬਾਕੀ ਆਪਾਂ ਵਿਖਾਤੀ ਆ, ਕੋਈ ਇੱਥੇ ਆ ਜੇ ਆਪਣੀ ਤਸੱਲੀ ਕਰਨ।
ਹਾਂਜੀ, ਥੱਲੇ ਕਰਕੇ ਲੈ ਜੇ।
ਹਾਂ, ਜਿਹੜੀ ਗੱਲ ਆ ਲਾਮੇ ਵਾਲੀ ਗੱਲ ਨਹੀਂ ਲੈਣੀ, ਜਿਹੜੀ ਗੱਲ ਆ ਪਾਪਾ ਤੇਰਾ ਕੰਮ ਆ ਵਧੀਆ ਯਾਰ।
ਹਾਂਜੀ, ਲਾਮਾ ਲੈਣਾ ਨਹੀਂ ਤੇ। ਹਾਂਜੀ, ਬਿਲਕੁਲ ਜੀ ਬਿਲਕੁਲ। ਨੰਬਰ ਤੇ ਮੇਰਾ ਸਤਾਨਵੇਂ ਅੱਠ ਸੌ ਬਾਰਾਂ ਸੱਠ ਚਾਰ ਤਰਿਆਨਵੇਂ, ਪਿੰਡ ਮੇਰਾ ਸ਼ਿਕਾਰ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਸੱਠ ਚਾਰ ਪਿੰਡ, ਹਾਂ, ਫੋਨ ਨੰਬਰ
ਬਸ ਜੀ। ਤੇ ਫੋਨ ਮੇਰਾ ਸਤਾਨਵੇਂ ਅੱਠ ਸੌ ਬਾਰਾਂ ਸੱਠ ਚਾਰ ਤਰਿਆਨਵੇਂ।
ਪਾਪਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।